ਇਹ ਕੀ ਬੱਚੇ ਦਾ ਕਿੱਦਾਂ ਮਤਲਬ ਇਹਦਾ?
ਬੱਚਾ 18-19 ਸਾਲ ਦਾ ਹੋ ਚੱਲਿਆ, ਐਵੇਂ ਹੀ ਆ ਵਿਚਾਰਾ ਜੰਮ ਅੰਦਰੋਂ ਹੀ ਤੇ।
ਇਹਦੇ ਕੌਣ ਕੌਣ ਘਰ ਚ ਕੌਣ ਮਤਲਬ ਇਹਦਾ?
ਘਰ ਚ।
ਮੈਂ ਕਿਹਾ ਜਗਦੀਪ ਭਾਜੀ, ਇਸ ਪਿੰਡ ਦੇ ਵਿੱਚ ਬੱਚਿਆਂ ਦੀ ਬਹੁਤ ਵੱਡੀ ਜਿਹੜੀ ਮੈਂ ਦੇਖੀ ਆ।
ਤੁਹਾਨੂੰ ਉਦੋਂ ਵੀ ਦੱਸੀ।
ਮੈਂ ਕਿਹਾ ਇੰਨੇ ਬੱਚੇ ਆ ਨਾ ਇਸ ਪਿੰਡ 'ਚ, ਮੈਂ ਹੈਰਾਨ ਆ ਯਾਰ। ਨੋਰਮਲ। ਮੈਨੂੰ ਆ ਮੈਂ ਬੱਚਿਆਂ ਦਾ ਕਾਰਨ ਮੈਨੂੰ ਸਮਝ ਨਹੀਂ ਰਹੀ। ਆ ਮੈਂ ਪਿੰਡ 'ਚ, ਮੈਂ ਇੱਕ ਹੀ ਪਿੰਡ 'ਚ ਮੇਰੀਆਂ ਅੱਖਾਂ ਮੂਹਰੇ 10ਵਾਂ 11ਵਾਂ ਬੱਚਾ ਇੱਕੋ ਪਿੰਡ 'ਚ, 10ਵਾਂ 11ਵਾਂ ਬੱਚਾ ਆਪਾਂ ਦੇਖ ਲਿਆ ਨਾ 10। ਇਹ ਮੈਂ ਤਾਂ 10 11 ਦਾ ਮੇਰੀਆਂ ਅੱਖਾਂ ਮੂਹਰੇ, ਹੁਣ ਪਤਾ ਨਹੀਂ ਕਿੰਨੇ ਕਾ।
ਤਿੰਨ ਕਿ ਚਾਰ ਤੇ ਇਸੇ ਘਰ 'ਚ ਹੀ ਆ, ਦੋ ਤੇ ਦੋ ਉਧਰ।
ਉਹ ਦੋ ਉਧਰ ਆ। ਮੈਂ 10 11 ਮੈਂ ਦੇਖ ਲਏ ਆ ਅਬ ਨਾਰਮਲ।
ਕਾਰਨ?
ਪਤਾ ਨਹੀਂ ਲੱਗ ਰਿਹਾ, ਮੈਨੂੰ ਤਾਂ ਸਮਝ ਨਹੀਂ ਆ ਰਹੀ।
ਉਹ ਕਾਰਨ ਐਵੇਂ ਇੱਥੇ ਨਾ ਪਾਣੀ ਪੂਣੀ ਪਹਿਲੋਂ ਮਾੜੇ ਸੀ ਤੇ ਮੈਂ ਹਿਸਾਬ ਲਾਇਆ ਲੋਕਾਂ ਨੇ ਪਹਿਲੋਂ ਦਵਾਈਆਂ ਦਵਾਈਆਂ ਆਈਆਂ ਨਹੀਂ। ਹੁਣ ਵੀ ਆ ਲੋਕੀ ਨਹੀਂ ਧਿਆਨ ਦਿੰਦੇ ਸਾਡੇ। ਹੁਣ ਸਾਡੇ ਹੀ ਆ ਪਾਣੀ ਅਸੀਂ 300 ਫੁੱਟ ਬੋਰ ਕਰਾਇਆ ਤੇ ਇਹਨਾਂ ਨੇ 200 ਆ।
ਹੁਣ ਆ
ਤੇ ਸਾਡੇ ਹੁਣ 600 ਕਰਾਉਣ ਦੇ ਤੇ ਮੇਰੇ ਵੀ ਨਾਲ ਦਾ ਕਹਿਣ ਡਿਆ 600 ਫੁੱਟ ਬੋਰ ਕਰਾਈਏ। ਸਵੇਰੇ ਨਾ ਨਾਲੀ ਅਸੀਂ ਛੱਡੀ ਬਾਪੂ ਨੂੰ ਨਹਾਉਣ ਵਾਸਤੇ, ਨਾਲੀ ਲੰਮੀ ਖਿੱਲਰੀ ਪਈ ਬੜਿਆਂ ਦਿਨਾਂ ਦੀ ਤੇ ਇਕੱਠੀ ਕਰਕੇ ਲਿਆਣ ਕੇ ਤੇ ਪਾਣੀ ਜਦੋਂ ਅਸੀਂ ਛੱਡਿਆ, ਭਰਿਆ ਤੇ ਕੁੜੀ ਅਵੀ ਦੀ ਸੁੰਡੀਆਂ ਨੀਆਂ ਨੀਆਂ ਪਾਣੀ ਦੇ ਵਿੱਚ, ਸੁੰਡੀਆਂ ਦੇ ਵਿੱਚ ਦੀ ਬਹੁਤਾ ਗੰਦ ਜਿਹਾ ਆਇਆ ਤੇ ਉਹ ਪਾਣੀ ਡੋਲ੍ਹ ਕੇ ਫੇਰ ਭਰਿਆ। ਫੇਰ ਵੈਸੇ ਸੁੰਡੀਆਂ ਤਾਂ ਨਹੀਂ ਆਈਆਂ, ਦੇ ਵਿੱਚ ਕੈਂਕਰੇ ਜਿਹੇ ਆਉਂਦੇ ਹਾਲੇ ਵੀ।
ਨਹੀਂ ਬਾਜੀ।
ਉਹ ਪਾਣੀ ਦੇ ਵਿੱਚ ਹੀ ਪ੍ਰੋਬਲਮ ਇੱਥੇ।
ਪਾਣੀ 'ਚ ਪ੍ਰੋਬਲਮ ਆ। ਨਹੀਂ, ਇੰਨੇ ਬੱਚੇ ਇੱਕ ਪਿੰਡ 'ਚ ਹੋਣੇ ਬਹੁਤ ਵੱਡੀ ਗੱਲ ਆ, ਬਹੁਤ ਵੱਡੀ।
ਜਦੋਂ
ਕਿ ਪਿੰਡਾਂ ਦੇ ਵਿੱਚ ਹਲਕੇ 'ਚ ਇਹੋ ਜਿਹੇ ਬੱਚੇ ਲਾ ਲਓ, ਕੋਈ ਕਿਤੇ ਪਿੰਡ 'ਚ ਹੈਗੇ ਆ, ਸਾਡੇ ਆ ਕਿਤੇ ਇਦਾਂ ਕਹਿ ਕੇ ਪਿੰਡ 'ਚ ਆ, ਇਹ ਤਾਂ ਇੱਕੋ ਹੀ ਪਿੰਡ 'ਚ ਮੈਂ 10 11 ਬੱਚੇ ਤਾਂ ਮੈਂ ਹੀ ਦੇਖ ਲਏ।
ਕੋਈ ਡਿਸਪੈਂਸਰੀ ਨਹੀਂ ਹੈਗੀ ਇੱਥੇ ਡਾਕਟਰ।
ਇਹ ਰਾਤ ਨੂੰ ਸੌਂ ਜਾਂਦਾ?
ਨਹੀਂ ਸੌਂਦਾ।
ਓਏ ਘਰ 'ਚ ਕੌਣ ਕੌਣ ਆ? ਘਰ 'ਚ ਕੌਣ ਕੌਣ ਆ? ਮਾਤਾ ਆ, ਹੋਰ ਕੌਣ?
ਮਾਤਾ ਹੈ ਤੇ ਮੁੰਡਾ ਹੈ ਤੇ ਉਹ ਕਰਦੇ।
ਤੁਸੀਂ, ਤੁਹਾਡਾ ਬੱਚਾ ਹੈ?
ਹਾਂ, ਇਹਨਾਂ ਦਾ ਬੱਚਾ।
ਕਿੰਨੇ ਬੱਚੇ ਤੁਹਾਡੇ?
ਚਾਚਾ ਸਾਡਾ ਪਹਿਲੋਂ ਲੱਗਦਾ ਮੇਰਾ।
ਕੁੜੀਆਂ ਨਾਨਕੇ ਰਹਿੰਦੀ ਆ, ਫਿਰ ਸਾਡੇ ਤੋਂ ਸਾਂਭਦੇ ਨਹੀਂ ਸੀ, ਕੁੜੀਆਂ ਨਾਨਕੇ, ਛੋਟੀ ਜਿਹੀ ਹੁੰਦੀ।
ਹਾਂ।
ਹੁਣ 13 14 ਸਾਲਾਂ ਦੀ।
ਅੱਛਾ ਜੀ।
ਫਿਰ ਰੋਂਦਾ ਬਹੁਤ ਆ, ਨੀਂਦ ਵਾਲੀ ਗੋਲੀ ਦੇ ਕੇ ਸੌਣਾ ਪੈਂਦਾ।
ਅੱਛਾ ਜੀ।
ਹਾਂਜੀ।
ਬੱਚਾ ਇੱਕ ਸਕੂਲੇ ਜਾਂਦਾ, ਉਹ ਵੀ ਉਹਦੀ ਫੀਸ ਫੂਸ ਕਈ।
ਤੇ ਇਹਦਾ ਡੈਡੀ ਉਹ
ਉਹ ਹੀ ਤੇ ਗਏ ਨੇ, ਉਹਦਾ ਵੀ ਐਕਸੀਡੈਂਟ ਹੋਇਆ ਲੱਤ
ਉਹਦਾ ਗੋਡਾ ਫ੍ਰੈਕਚਰ ਹੋ ਗਿਆ ਸੀ, ਉਹਦਾ ਵੀ ਨਹੀਂ ਕੰਮ।
ਬੇਟੀ ਤੁਹਾਡੀ ਠੀਕ ਆ?
ਆ ਬੇਟੀ ਤਾਂ ਠੀਕ ਹੈ।
ਬੇਟੀ ਠੀਕ ਆ?
ਹਾਂਜੀ, ਉਹ ਠੀਕ ਆ।
ਬੇਟੀ ਤੇ ਇੱਕ ਮੁੰਡਾ ਸਹੀ ਇੱਥੇ ਹੋਣਾ। ਤੂੰ ਕਿੱਧਰ ਗਿਆ? ਉਹ ਨਾਲ ਗਿਆ।
ਆ ਵੇ ਜੋ ਮਾਲ ਡੰਗਰ ਦਾ ਇਹਨਾਂ ਦਾ।
ਸਾਨੂੰ ਬਾਥਰੂਮ ਦਾ ਜ਼ਿਆਦਾ
ਮਾਲ ਡੰਗਰ ਦਾ ਦੇਖ।
ਹੈਂ?
ਹੋਣਾ ਬਹੁਤ ਔਖਾ, ਉਤਰਿਆ ਨਹੀਂ
ਹਾਂਜੀ।
ਆਪਣਾ ਲੇਖਾ ਪੂਰਾ ਕਰ ਰਿਹਾ ਬੱਚਾ।
ਹੋਰ ਕਿੱਦਾਂ ਦੇਖ ਲਏ।
ਇਹ ਪੂਰਾ ਕਰ ਰਹੇ ਆ।
ਨਾਲ ਇਹ ਕਰ ਰਹੇ।
ਮੈਂ 18 ਸਾਲ ਉਮਰ ਹੋ ਚੱਲੀ ਹੋਣੀ ਇਹਦੀ।
ਆਹ ਮੇਰੀ ਗੁੜੀਆ ਦਾ ਵੱਡਾ, ਇਹ ਮੇਰੇ ਵਿਆਹ ਨੂੰ 6 ਮਹੀਨਿਆਂ ਦਾ ਸੀ। ਮੇਰੀ ਕੁੜੀ ਨੂੰ 17ਵਾਂ ਸਾਲ ਲੱਗਾ।
ਉਦਾਂ ਪਛਾਣਦਾ ਜਦੋਂ ਭੁੱਖ ਲੱਗਦੀ ਹੋਵੇ ਕਿੱਦਾਂ ਫਿਰ?
ਨਹੀਂ ਨਹੀਂ, ਧੱਕਾ ਹੀ ਹੈਗੇ।
ਹਾਂ।
ਦਾਦੀ ਆਦੀ ਨਾਲ ਹੀ ਇਹਨੇ ਹੀ ਕੋਈ ਧੱਕੇ ਨਾਲ ਰੋਟੀ ਰਾਟੀ ਧੱਕ ਕੇ ਖਵਾਉਣੀ ਆ। ਇਹਨੇ ਹੀ ਖਵਾ ਖੂ ਕੇ ਚੱਲ ਜੇ।
ਨਾ ਇਹਨੂੰ ਪਤਾ ਵਿਚਾਰੇ ਨੂੰ ਭੁੱਖ ਕਦੋਂ ਲੱਗਦੀ ਆ, ਬਾਥਰੂਮ ਕਦੋਂ ਕਰਨਾ, ਲੈਟਰੀਨ ਕਦੋਂ
ਦਹੀਂ ਖਵਾਈਦਾ ਵਾ ਜਾਂ ਚੂਰੀ ਕੁੱਟ ਕੇ ਮਾੜੀ ਮੋਟੀ।
ਹੂੰ।
ਇਹ ਨਾ ਜਾਲੀ ਲਾਇਆ ਕਰ ਮੱਛਰਦਾਨੀ ਇਹਦੇ ਥੱਲੇ ਲੀੜਾ ਵਿਛਾ ਕੇ।
ਨਹੀਂ, ਫਿਰ ਵੱਡੀ ਲਾਈਏ।
ਵੱਡੀ ਆ।
ਰੋ ਕੱਲਾ ਪੈਂਦਾ ਨਹੀਂ ਆ ਚੁੱਕ।
ਨਹੀਂ, ਫਿਰ ਵੀ ਚੱਲ, ਫਿਰ ਪੱਖਾ ਪੁੱਖਾ ਲੱਗ ਗਿਆ।
ਨਹੀਂ, ਪੱਖਾ ਜ਼ਰੂਰੀ ਆ। ਹੁਣ ਮੱਖੀਆਂ ਉਵੇਂ ਬੈਠੀਆਂ ਸੀ, ਮੱਖੀਆਂ ਨੇ ਨਾ ਚੰਗਾ ਲੱਗਦਾ, ਮੱਖੀਆਂ ਆਪਾਂ ਬੈਠੀਆਂ ਆ। ਬੋਲੇ ਵੀ ਆਪ ਟੁੱਕ ਲਿਆ ਜਾਂ ਕਿੱਦਾਂ ਦਾ?
ਇਹ ਦੰਦਾਂ ਥੱਲੇ ਆ ਗਿਆ, ਕਚੀਚੀ ਲਈ ਤੇ ਉਹ ਟੁੱਕਿਆ ਗਿਆ।
ਅੱਛਾ, ਟੁੱਕਿਆ ਗਿਆ। ਉਹ ਦੰਦ ਵੀ ਬਾਅਦ ਚ ਟੁੱਟੇ।
ਦੰਦ ਵੀ ਇੱਥੇ ਡਿੱਗ ਪਿਆ ਮੰਜੇ ਤੋਂ, ਇੱਥੇ ਪਾਸਾ ਵੱਟਣ ਲੱਗਾ। ਉਦੋਂ ਤਾਂ ਫਿਰ ਮੈਂ ਟੇਢਾ ਕਰਕੇ ਪਾਉਣੀ ਮੰਜੇ ਤੇ ਆਇਆ ਰੋਕਦਾ ਤੇ ਇਸ ਤਰ੍ਹਾਂ ਪਾ ਕੇ ਤੇ ਪਾਸਾ ਵੱਟਣ ਲੱਗੇ ਤਾਂ ਐਂ ਜੇ ਕਿਤੇ ਐਂ ਪਾਸਾ ਵੱਟਿਆ ਤੇ ਉਹ ਥੱਲੇ ਜਾ ਕੇ ਪੱਕਾ ਥਾਂ ਥੱਲੇ ਤੇ ਬੁੱਲ ਵੀ ਟੁੱਟ ਗਏ।
ਦਵਾ ਦਵੂਈ ਕੋਈ ਨਹੀਂ ਚੱਲਦੀ, ਦਵਾਈ ਦਵੂਈ ਇਹਨਾਂ ਦੀ?
ਦਵਾਈ ਇਹ ਜਿਹੜੇ ਜਮਾਂਦਰੂ ਤੋਂ ਆ ਨਾ ਪ੍ਰਿੰਸ, ਜਿਹੜੇ ਸ਼ੁਰੂ ਤੋਂ ਆ ਨਾ, ਉਹਨਾਂ ਨੂੰ ਦਵਾਈ ਖਿਲਾ ਕੇ ਕੁਝ ਕੁਝ ਹੱਦ ਤੱਕ ਤਾਂ ਬੰਦਾ ਕੀਤਾ ਜਾ ਸਕਦਾ, ਪੂਰਾ ਆਰਾਮ ਨਹੀਂ ਆਉਂਦਾ। ਇਹ ਤਾਂ ਇਦਾਂ ਹੀ ਇਹ ਜਲਦੀ।
ਖਾਇਆ ਵਾ, 10-10 ਹਜ਼ਾਰ ਦੀਆਂ ਸਕੈਨਾਂ ਹੁੰਦੀਆਂ ਰਹੀਆਂ ਸਾਰੇ ਤੇ ਹੁੰਦੀਆਂ ਨਹੀਂ।
ਬੜਾ ਇਲਾਜ ਕਰਾਇਆ ਇਹਨਾਂ ਨਹੀਂ।
ਜੋ ਛੋਟਾ ਸੀ ਨਾ, ਸਾਲ ਕੁ ਦਾ, ਸਾਲ 2 ਸਾਲਾਂ ਨੂੰ ਪਤਾ, ਸਾਲ ਕੁ ਨੂੰ ਪਤਾ ਲੱਗ ਗਿਆ ਵੀ ਬੱਚੇ 'ਚ ਪ੍ਰੋਬਲਮ ਆ। ਉਦੋਂ ਬਾਅਦ 'ਚ ਬੜਾ ਇਲਾਜ ਕਰਾਇਆ, ਨਹੀਂ ਸੂਤ ਆਇਆ 3-4 ਸਾਲ।
ਲੂਟ ਕੇ ਰੱਖ ਨਹੀਂ ਇੰਨਾ ਪਤਾ ਲੱਗਾ ਸਵਾ ਮਹੀਨੇ ਤੋਂ ਜਿਵੇਂ ਜਿਵੇਂ ਵੱਡਾ
ਮੁੜ ਕੇ ਖੀਰੀ
ਉਹ ਚੀਮਾ ਦਾ ਹੁੰਦਾ 3 ਕੁ ਮਹੀਨੇ ਕੱਢੂਗਾ ਤੇ ਉਹ ਵੇਖ ਲਾ ਵੀ ਚਲੋ ਵੀ ਇੰਨਾ ਚਿਰ ਕੱਢੀ।
ਤੁਸੀਂ ਕੌਣ? ਤੁਸੀਂ ਤੁਹਾਡੇ ਇਹਦੇ ਡੈਡੀ ਆ, ਤੁਹਾਡਾ ਬੱਚਾ ਹੈ?
ਹਾਂਜੀ।
ਕੀ ਪਤਾ ਲੱਗਾ ਇਹਦਾ, ਕਿੱਦਾਂ ਕਰਨ ਲੱਗਾ ਫਿਰ ਇਹ ਸਵਾ ਮਹੀਨੇ ਬਾਅਦ?
ਵੀ ਇਹ ਜਿਵੇਂ ਬੱਚਾ ਬਹਿਣ ਲੱਗਦਾ ਇਹ ਵਿਚਾਰਾ ਬੱਚਾ।
ਏਦਾਂ ਹੀ ਆਕੜਦਾ ਸੀ ਤੇ ਹੱਥ ਫੇਰ
ਇਹ ਅਸਲੀ ਜਦੋਂ ਜਮਾਂਦਰੂ ਹੋਇਆ ਨਾ, ਇਹ ਰੋਇਆ ਨਹੀਂ ਬੱਚਾ।
ਹੈਂ? ਹਾਂ।
ਰੋਇਆ ਨਹੀਂ। ਡਾਕਟਰਾਂ ਨੇ ਬੜਾ ਥਾਪੜੀ ਥੁੱਪੜੀ ਆ, ਛਾਤੀ ਚੁੱਤੀ ਪੁੱਠਾ ਲਮਕਾਇਆ, ਪਰ ਨਹੀਂ, ਰਸਤੇ 'ਚ ਜਾ ਕੇ ਮਾੜਾ ਆ ਜਾ, ਉਹ ਵੀ ਗੰਢਾ ਗੁੰਡਾ ਸੰਘਾਇਆ ਤੇ ਮਾੜਾ।
ਆਕਸੀਜਨ ਘਟ ਗਈ।
ਬ੍ਰੇਨ ਨੂੰ ਆਕਸੀਜਨ ਘੱਟ।
ਰੋਣਾ ਇਸੇ ਕਰਕੇ ਜ਼ਰੂਰੀ ਹੁੰਦਾ, ਆਕਸੀਜਨ ਚਾਹੀਦੀ ਬ੍ਰੇਨ ਨੂੰ। ਬਾਹਰਲੇ
ਫਿਰੋਜ਼ਪੁਰ ਦਵਾ ਦਵ ਲੈ ਕੇ ਗਏ, ਰਸਤੇ ਗੰਢਾ ਗੁੰਡਾ ਉੱਥੇ ਮਾੜਾ ਜਿਹਾ ਚੂਚਾ ਕੀਤਾ, ਮੁੜ ਕੇ ਉਹਨਾਂ ਮਸ਼ੀਨ ਚਲਾਤਾ, 2-4 ਦਿਨ ਉਹਨਾਂ ਰੱਖਿਆ, ਫਿਰ ਇਸ ਤਰ੍ਹਾਂ ਜੀ ਹੋਊਗਾ।
ਇਸ ਤਰ੍ਹਾਂ ਹੀ ਕਰੀ ਜਾਊਗਾ।
ਇਹਦਾ ਨਾ ਆਪਾਂ ਇੱਕ ਤਾਂ ਮੱਛਰਦਾਨੀਆਂ ਹੈਗੀ ਤੁਹਾਡੇ ਕੋਲ ਹੁਣ? ਜਦੋਂ ਆ ਕੇ ਮੱਖੀ ਤੋਂ ਬਚਾ ਰੱਖੋ ਇੱਕ ਥੱਲੇ।
ਮੱਛਰਦਾਨੀ ਤਾਂ ਹੋਣੀ।
ਇਹਦੇ ਚਾਦਰ, ਹਾਂਜੀ, ਹੈਗੀ ਆ।
ਮੱਛਰਦਾਨੀਆਂ ਹੈਗੀਆਂ ਡੰਡੇ ਵਾਲੀਆਂ, ਦੂਜੀ ਚਾਹੀਦੀ ਹੈ ਜਿਹੜੀ ਮੰਜੇ ਮੰਜੇ ਤੇ ਕੱਲੀ ਲੱਗਦੀ, ਸਟੈਂਡ ਜਿਹੀ ਵਾਲੀ ਹੋਵੇ ਨਾ।
ਹਾਂਜੀ।
ਫਿਰ ਇਹ ਨਾਲ ਫਿਰ ਕੱਲਾ ਤਾਂ ਪੈਂਦਾ ਨਹੀਂ, ਕਦੀ ਬਹਿ ਕੇ ਕਦੀ ਉੱਠ ਪਏ, ਫਿਰ ਏਦਾਂ ਮੱਛਰਦਾਨੀ 'ਚ ਮੱਛਰਾਂ ਫਿਰ।
ਇਹ ਪਹਿਲੋਂ ਨਿੱਕੇ ਜਿਹੇ ਦੀ ਇਸ ਤਰ੍ਹਾਂ ਨਾ, ਆਹ ਚੀਜ਼ ਇਸ ਤਰ੍ਹਾਂ ਨਹੀਂ ਹਟਦੀ ਹੁੰਦੀ। ਨਿੱਕਿਓ ਲੈ ਕੇ ਵੇਖ ਲਓ, ਉਦੋਂ ਇਹ ਹੇਠ ਤੋਂ ਲੰਘ ਗਏ ਫਿਰ ਪੈਰ।
ਪੱਕੀ ਇੱਥੇ ਲੱਤ ਪੱਕੀ।
ਅੱਛਾ, ਇਹ ਪੱਕੀ ਲੱਤ ਹੋ ਗਈ ਇਦਾਂ?
ਹਾਂ, ਪੱਕੀ। ਪਹਿਲੋਂ ਨਿੱਕੇ ਹੁੰਦੇ ਦੀ ਇਸ ਤਰ੍ਹਾਂ ਹੀ।
ਹਾਂ।
ਨਿੱਕਾ ਹੁੰਦਾ ਵੀ ਜੋ ਚੁੱਕਦੇ ਸੀ ਐਂ ਕਰ
ਅੱਛਾ, ਲੱਤ ਐ ਨੂੰ ਚਲ ਗਈ ਭਾਜੀ ਉਹਦੇ ਤੇ, ਲੱਤ ਐ ਨੂੰ ਚਲ ਗਈ, ਐ ਨੂੰ ਕ੍ਰਾਸ ਹੋ ਗਈ। ਹਾਂ, ਹੁਣ ਉਹ ਸਿੱਧੀ ਨਹੀਂ ਹੋਣੀ, ਹੁਣ ਹੋ ਗਈਆਂ ਇਦਾਂ ਪੈ ਗਈ।
ਇੱਕ ਆਹ ਬੇਟਾ ਮੇਰਾ।
ਹਾਂਜੀ, ਅੱਛਾ, ਮਗਰੋਂ
ਇਹ ਸਭ ਤੋਂ ਵੱਡਾ ਹੈ।
ਹਾਂ, ਇਹ ਵੱਡਾ ਪਹਿਲਾ ਬੱਚਾ ਇਹ ਹੀ ਹੈ।
ਇਹ ਤਾਂ ਮਾਂ-ਬਾਪ ਦੇ ਸਿਰ ਤੇ ਹੈਗੀ ਆ। ਜਦੋਂ ਮਾਂ-ਬਾਪ ਚਲ ਜਾਂਦੀ ਆ, ਫਿਰ ਜਦੋਂ ਭੈਣ ਭਰਾਵਾਂ ਤੇ ਗੱਲਾਂ ਆ ਜਾਂਦੀਆਂ, ਤਾਂ ਮਾਂ-ਬਾਪ ਲਈ ਤਾਂ ਬੱਚਾ ਹੀ ਆ। ਤੇ ਬਾਅਦ ਵਿੱਚ ਸਾਡੇ ਕੋਲ ਵੀ ਉਹ ਸੇਵਾ ਆਸ਼ਰਮ 'ਚ ਭਾਜੀ ਇਹ ਕੁਛ ਇਦਾਂ ਹੀ ਬੱਚੇ ਆਉਂਦੇ ਆ।
ਆਹੋ, ਇਦਾਂ ਹੀ ਕਿ ਉਹ ਕਹਿੰਦੇ ਨੇ ਤੁਹਾਡੀ ਵੀਡੀਓ ਆਈ।
ਇਹ ਕਹਿਣਾ ਵੀ ਆ ਮਾਲ ਡੰਗਰ ਦਾ
ਵੀਰੇ, ਸਾਨੂੰ ਇਹੀ ਆ ਵੀ ਸਾਡੇ ਚੱਲ ਬਾਥਰੂਮ ਉੱਚੇ ਬਣ ਜਾਣ, ਸਾਨੂੰ ਨਹਾਉਣਾ ਧੋਣਾ ਬਹੁਤ ਔਖਾ ਵਾ, ਥੱਲੇ ਖੜਨਾ ਪੈਂਦਾ। ਇੱਧਰ ਸਿਸਟਮ ਹੈ ਨਹੀਂ ਆ। ਅਸੀਂ ਉਦੋਂ ਥੋੜ੍ਹੀ ਬਾਹਲੀ ਪੈਲੀ ਥਾਂ ਠਾਂ ਕਰਕੇ ਆ ਘਰ ਬਣਾਇਆ ਸੀ ਮਾੜਾ ਮੋਟਾ। ਹਾਂਜੀ। ਤੇ ਇੱਕ ਸਾਨੂੰ ਡੰਗਰਾਂ ਦਾ ਔਖਾ, ਇੱਕ ਬਾਥਰੂਮ ਦਾ, ਪਰ ਮਾੜੇ ਚੰਗੇ ਬਣ ਜਾਣ ਬਸ, ਸਾਨੂੰ ਇਹੀ ਦੋ।
ਨਹੀਂ, ਕਿੱਥੇ ਚਾਹੁੰਦੇ ਬਾਥਰੂਮ ਤੁਸੀਂ?
ਇੱਥੇ ਉੱਚੇ ਬਣ ਜਾਣ, ਫਿਰ ਜੇ ਗਾਂਹ ਪਾਣੀ ਆਉਂਦਾ ਫਿਰ ਕੋਈ ਦਿੱਕਤ ਨਾ ਆਵੇ।
ਤੇ ਹੁਣ ਬਾਥਰੂਮ ਕਿੱਥੇ ਤੁਹਾਡਾ?
ਹੁਣ ਹੈ ਨਹੀਂ ਆ, ਉਹ ਥੱਲੇ ਵੇਖ ਲਓ।
ਅੱਛਾ, ਬਾਥਰੂਮ ਹੈ ਹੀ ਨਹੀਂ ਅੰਦਰ, ਬਣਾਇਆ ਨਹੀਂ ਮਤਲਬ ਇਹਦਾ ਮਕਾਨ?
ਅੰਦਰ ਫਿਰ ਪਾਣੀ ਤੋਂ ਡਰਦਿਆਂ ਨਹੀਂ ਬਣਾਇਆ ਵੀ ਸਲਾਬ ਸਲੂਬ ਹੋ ਜਾਂਦੀ ਤੇੜਾ ਤੂੜਾ।
ਆਹ ਮਾਲ ਡੰਗਰ ਦਾ ਵੇਖੋ ਤੇ ਆ।
ਅੱਛਾ, ਉਹ ਆ ਬਾਥਰੂਮ।
ਨਾਲ ਮਾਲ ਦਾ ਹੀ ਕੋਈ ਜੁਗਾੜ।
ਅੱਛਾ, ਉਹ ਛੋਟਾ ਜਿਹਾ ਬਾਥਰੂਮ।
ਪਾਣੀ ਕਿੱਥੇ ਤਾਈਂ ਆ ਗਿਆ ਇਹ?
ਪਾਣੀ ਆ ਤਾਂ ਇੱਥੇ ਆ ਗਿਆ ਤੂੜੀ ਦੇ।
ਕਿੱਥੇ ਕਰਾ ਗਏ?
ਇੱਥੋਂ ਆ ਥੱਲੇ ਨਹੀਂ ਜਿੱਦੀ ਕੇਬਲ ਉੱਚੀ ਨੇ ਨਾ ਹੋ ਗਿਆ।
ਹਾਂ।
ਉਹ ਬੁਰਜੀ ਵੀ ਲਿਫੀ ਪਈ ਆ, ਸੂਣ ਵਾਲੀਆਂ ਮੱਝਾਂ ਵਾ ਤੇ ਉਹ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਡਿੱਗ ਪੈਣੀ।
ਇੱਥੇ ਹੋਵੇ ਬਾਥਰੂਮ ਇਹਨੂੰ ਬੱਚੇ ਨੂੰ ਵੀ, ਹੈ ਨਾ, ਇੱਥੇ ਹੋਵੇ ਭਾਜੀ, ਕਿਉਂ?
ਨਹਾਉਣਾ ਧੋਣਾ ਸੌਖਾ ਹੋ ਜੇ।
ਇੱਥੇ ਹੋਵੇ, ਨਲਾਉਣਾ ਧਲਾਉਣਾ। ਇਹ ਲਈ ਇੱਕ ਸਪੈਸ਼ਲ ਬਣਦੇ ਆ, ਆਪਾਂ ਜਿੱਦਾਂ ਆਪਾਂ ਬਣਾਉਂਦੇ ਆ ਆਸ਼ਰਮ ਦੇ ਵਿੱਚ ਭਾਜੀ, ਇਹੋ ਜਿਹੇ ਬੱਚਿਆਂ ਲਈ। ਨਹੀਂ ਨਹੀਂ, ਕੁਛ ਨਾ ਬਣਾ, ਕੁਛ ਨਹੀਂ, ਮੰਨ ਲਾ ਕਰ ਮੇਰੇ, ਆਪਾਂ ਨਾ ਉਹ ਜਿਵੇਂ ਬੱਚੇ ਕਰਦੇ ਆ ਉਦਾਂ ਦਾ ਬਣਵਾ ਦਾਂਗੇ, ਠੀਕ ਹੈ?
ਚਾਹ ਪੀ ਲਓ।
ਬਾਥਰੂਮ ਬਣਵਾ ਦਾਂਗੇ, ਕੋਈ ਗੱਲ। ਲਿਖ ਲਓ ਹੈਪੀ, ਇਹਨਾਂ ਦਾ ਨਾ ਪਰਿਵਾਰ ਦਾ ਲਿਖ ਲਓ। ਜ਼ਮੀਨ ਕਿੰਨੀ ਤੁਹਾਡੀ?
ਜ਼ਮੀਨ ਹੋਣੀ ਆ 5 ਕਿੱਲੇ ਥਾਂ।
ਤੁਸੀਂ ਫਾਰਮ ਭਰਿਆ ਆ?
ਮਤਲਬ ਸਾਰੇ ਪਰਿਵਾਰ ਦੀ?
ਹਾਂ ਹਾਂ, ਸਾਰੇ ਪਰਿਵਾਰ ਦੀ। 5 ਕਿੱਲੇ ਥਾਂ ਵਾ ਤੇ ਪੰਜਾਂ ਦੇ ਵਿੱਚੋਂ 2 ਕਿੱਲੇ ਥਾਂ ਨੀਵਾਂ, ਮੀਂਹ ਨਾਲ ਮਰ ਜਾਂਦਾ।
ਹਾਂ।
ਤੇ ਉਹਦਾ ਹਲੇ ਪਾਣੀ ਹੋਵੇ।
ਉਹ ਜਿਹੜਾ ਪਾਣੀ ਤੁਹਾਡੀ ਆ ਵਿੱਚੋਂ?
ਮੋਟਰ ਲਾ ਕੇ ਕੱਢਣਾ, ਫਾਰਮ ਭਰੀਚਾ। ਹਾਂ।
ਭਰਿਆ ਫਾਰਮ?
ਭਰਿਆ।
ਨਾਂ ਬੋਲੋ ਕੀ?
ਨਾਂ ਸੁਖਵਿੰਦਰ ਸਿੰਘ ਹੋਣਾ।
ਹੁਣ ਤੁਹਾਡੀ 3 ਕਿੱਲੇ ਚੱਲਦੀ ਹੈ ਜ਼ਮੀਨ, ਐਤਕੀਂ ਕਣਕ ਕਿੰਨੇ ਚ ਬੀਜ ਹੋਣੀ ਹੈ ਤੁਹਾਡੀ?
5 ਕਿੱਲੇ ਨੂੰ।
5 ਕਿੱਲੇ ਚ ਬੀਜ ਹੋ ਜੂ ਐਤਕੀਂ?
ਨਹੀਂ ਵੀ ਉਹ
ਅਜੇ ਥੱਲੇ ਪਤਾ ਲੱਗ ਜੂ, ਉਹ ਪਾਣੀ ਜਿਹੜਾ ਨਹੀਂ 2.5 ਕਿੱਲੇ।
ਹਾਂਜੀ।
ਪਾਣੀ ਨਿਕਲੂਗਾ ਤੇ ਉਹ ਫਿਰ ਵਿੱਚ ਜਾਊਗੀ, ਜਾਊਗੀ ਆ 3 ਕਿੱਲੇ। ਹਾਂਜੀ।
ਉਹ ਤਾਂ ਭਾਜੀ ਮੈਨੂੰ ਤਾਂ ਮੂਹਰੇ ਪਾਣੀ ਹਲੇ ਕਿੱਥੇ ਸੁੱਕ ਜਾਣਾ, ਜਿਹੜਾ ਉਹ ਭਰਿਆ ਆ। ਮੂਹਰੇ ਸਿਆਲ ਆ ਜਾਣਾ ਆ। ਮੂਹਰੇ ਸਿਆਲ ਆ, ਦਸੰਬਰ ਜਨਵਰੀ ਮਹੀਨੇ ਉਦਾਂ ਔਖਾ।
ਉਦਾਂ ਔਖਾ ਬੜਾ। ਉਹ ਲਾਇਆ ਤਾਂ ਹੈ ਪੱਕਾ, ਇੱਥੇ ਲਾਇਆ।
ਵੀ ਮੈਨੂੰ ਔਖਾ ਲੱਗਦਾ ਥੋੜ੍ਹਾ। ਇੱਥੇ ਸਿੱਲ ਜਾਣੀ ਨਹੀਂ ਸਿੱਧੇ ਕਿਤੇ।
Son of
ਆਤਮਾ ਸਿੰਘ।
ਬੜੀ ਤਪੱਸਿਆ ਨਾਲ ਦੇ ਪਰਿਵਾਰ ਨੂੰ ਵੀ ਬਣ ਜਾਂਦੀ ਹੈ। ਉਹ ਤਾਂ ਹੁੰਦੀ ਹੁੰਦੀ, ਪਰ ਪਰਿਵਾਰਾਂ ਨੂੰ ਵੀ ਨਾਲ ਹੋ ਜਾਂਦੀ।
6 ਕਿੱਲੇ ਲਿਖੇ ਆ। ਨਹੀਂ, 5 ਕਿੱਲੇ ਥਾਂ ਹੀ ਆ।
ਠੀਕ ਆ ਮਾਤਾ, ਮੱਛਰਦਾਨੀ ਲਾਓ ਇੱਥੇ।
ਲਾਉਣੀ।
ਨਹੀਂ ਤਾਂ ਪੱਖਾ ਇੱਥੇ ਜਿੰਨ ਤੱਕ ਨਹੀਂ ਆਉਂਦਾ, ਉਦੋਂ ਤੱਕ ਭੈਣੇ ਪੱਖਾ, ਹੁਣ ਠੰਡ ਹੋ ਗਈ ਪਰ ਮੱਖੀਆਂ ਨਹੀਂ ਆਉਂਦੀਆਂ, ਮੱਛਰਦਾਨੀ ਲਾਓ। ਥੱਲੇ ਚਾਦਰ ਵਿਛਾ ਕੇ ਦਿਓ ਕਿ ਮੱਖੀਆਂ ਨਾ ਬਹਿਣ ਦਿਓ। ਠੀਕ ਹੈ, ਜ਼ਰੂਰੀ ਹੈ ਇਸ ਚੀਜ਼ ਨੂੰ।
ਲਾਇਆ ਨਹੀਂ ਹਿਸਾਬ ਕਈਆਂ ਨੇ ਨਾ, ਬੜੀ ਗਲਤ।
ਆਹ ਦੇਖੋ ਨਾ ਤੁਸੀਂ।